ਵਿਆਹ ਲਈ ਪੈਲਸ ਵਿੱਚ ਜਾਣ ਤੋਂ ਪਹਿਲਾਂ ਲਹਿੰਗਾ ਪਾ ਕੇ ਕੁੜੀ ਨੇ ਪੰਪ ਤੇ ਕਰਤਾ ਆਹ ਕੰਮ, ਪੰਪ ਵਾਲਾ ਵੀ ਹੋਇਆ ਖੁਸ਼। ਦੋਸਤੋ, ਅਕਸਰ ਹੀ ਕਿਹਾ ਜਾਂਦਾ ਹੈ ਕਿ ਬਹੁਤ ਕਿਸਮਤ ਵਾਲੇ ਹੁੰਦੇ ਨੇ ਉਹ ਮੁੰਡਾ ਕੁੜੀ ਜਿਨ੍ਹਾਂ ਨੂੰ ਵਿਆਹ ਵੇਲੇ ਵੱਡਿਆਂ ਦਾ ਆਸ਼ੀਰਵਾਦ ਤੇ ਦੁਆਵਾਂ ਮਿਲਦੀਆਂ ਨੇ। ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਗੱਡੀ ਵਿੱਚ ਇੱਕ ਕੁੜੀ ਵਿਆਹ ਵਾਲਾ ਜੋੜਾ ਪਾਈ ਬੈਠੀ ਏ ਅਤੇ ਤੇਲ ਪਾਉਣ ਵਾਲਾ ਜਦੋਂ ਉਸ ਤੋਂ ਪੈਸੇ ਫੜਦਾ ਏ ਤਾਂ ਉਸ ਨੂੰ ਆਸ਼ੀਰਵਾਦ ਦਿੰਦਾ ਏ। ਦਰਅਸਲ ਪੈਲਸ ਵਿੱਚ ਜਾਣ ਤੋਂ ਪਹਿਲਾਂ ਜਦੋਂ ਪਰਿਵਾਰ ਪੰਪ ਤੇ ਤੇਲ ਪਵਾਉਣ ਲਈ ਗੱਡੀ ਰੋਕਦਾ ਏ ਤਾਂ ਤੇਲ ਪਵਾ ਕੇ ਜਦੋਂ ਕੁੜੀ ਪੰਪ ਵਾਲੇ ਨੂੰ ਪੈਸੇ ਫੜਾਉਣ ਲੱਗਦੀ ਏ ਤਾਂ ਉਹ ਪੰਪ ਵਾਲੇ ਨੂੰ ਕੋਲ ਬੁਲਾ ਕੇ ਪੈਸੇ ਫੜਾਉਂਦੀ ਏ ਤੇ ਕਹਿੰਦੀ ਏ ਕਿ ਮੇਰਾ ਅੱਜ ਵਿਆਹ ਏ, ਮੈਨੂੰ ਆਸ਼ੀਰਵਾਦ ਦਿਓ। ਤਾਂ ਪੰਪ ਵਾਲਾ ਪੈਸੇ ਫੜ ਕੇ ਕੁੜੀ ਨੂੰ ਵੱਡੇ ਭਰਾ ਵਾਂਗ ਆਸ਼ੀਰਵਾਦ ਦਿੰਦਾ ਏ ਤੇ ਕਹਿੰਦਾ ਏ ਕਿ ਸਦਾ ਖੁਸ਼ ਰਹੋ। ਕੁੜੀ ਦੇ ਨਾਲ ਬੈਠਾ ਮੁੰਡਾ ਇਸ ਦੀ ਵੀਡੀਓ ਬਣਾ ਲੈਂਦਾ ਏ। ਸੋ ਜਿੱਥੇ ਅੱਜਕੱਲ ਲੋਕ ਇੱਕ ਦੂਜੇ ਨੂੰ ਬੁਲਾ ਕੇ ਰਾਜੀ ਨਹੀਂ, ਉੱਥੇ ਹੀ ਇਸ ਕੁੜੀ ਨੇ ਇਸ ਪੰਪ ਵਾਲੇ ਤੋਂ ਆਸ਼ੀਰਵਾਦ ਲੈ ਲਿਆ ਤੇ ਪੰਪ ਵਾਲੇ ਨੇ ਵੀ ਇਸ ਕੁੜੀ ਦੀ ਗੱਲ ਮੰਨ ਕੇ ਵੱਡਾ ਭਰਾ ਬਣ ਕੇ ਇਸ ਨੂੰ ਆਸ਼ੀਰਵਾਦ ਦਿੱਤਾ ਤੇ ਕਿਹਾ ਸਦਾ ਖੁਸ਼ ਰਹੋ। ਸੋ ਤੁਸੀਂ ਇਸ ਬਾਰੇ ਕੀ ਕਹਿਣਾ ਚਾਹੋਗੇ, ਆਪਣੇ ਵਿਚਾਰ ਕਮੈਂਟਾਂ ਵਿੱਚ ਜ਼ਰੂਰ ਦਿਓ। ਇਸ ਵੀਡੀਓ ਨੂੰ ਅੱਗੇ ਸ਼ੇਅਰ ਕਰਕੇ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ।